ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਗਉੜੀ ਮਹਿਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ। ਸ਼ਬਦ ਹੈ Gur Ka Darshan Dekh Dekh Jeeva, ਗੁਰ ਕੇ ਚਰਨ ਧੋਏ ਧੋਏ ਪੀਵਾਂ। ਭਾਈ ਹਰਜਿੰਦਰ ਸਿੰਘ ਰਾਗੀ ਅਤੇ ਸਾਥੀਆਂ ਦੀ ਆਵਾਜ਼ ਵਿੱਚ ਗਾਇਨ ਕੀਤਾ ਹੋਇਆ ਸ਼ਬਦ। ਆਪਾਂ ਇਸ ਸ਼ਬਦ ਨੂੰ ਦੂਜੇ ਕਾਲੇ ਤੇ ਸਿੱਖਣ ਜਾ ਰਹੇ ਹਾਂ, ਕਿਉਂਕਿ ਸ਼ਬਦ ਜ਼ਿਆਦਾ ਹਾਈ ਪਿਚ ਤੇ ਨਹੀਂ ਹੈ ਤੇ ਮੰਦਰ ਸਪਤਕ ਵਿੱਚ ਪਾ ਸੁਰ ਤੱਕ ਜਾਂਦਾ ਹੈ। ਤੇ ਪਹਿਲਾਂ ਦੇਖਦੇ ਹਾਂ ਕਿਹੜੇ ਕਿਹੜੇ ਸੁਰ ਲੱਗਦੇ ਹਨ। ਸਾ ਜਦੋਂ ਆਪਾਂ ਦੂਜੇ ਕਾਲੇ ਨੂੰ ਮੰਨਦੇ ਹਾਂ ਤਾਂ ਮੰਦਰ ਸਪਤਕ ਵਿੱਚ ਸ਼ੁੱਧ ਨੀ, ਸ਼ੁੱਧ ਧਾ ਅਤੇ ਪਾ, ਇੱਥੇ ਤੱਕ ਸ਼ਬਦ ਦਾ ਚਲਨ ਹੈ। ਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਸ਼ੁੱਧ ਗਾ, ਸ਼ੁੱਧ ਮਾ, ਪਾ, ਸ਼ੁੱਧ ਧਾ, ਕੋਮਲ ਨੀ ਅਤੇ ਸ਼ੁੱਧ ਨੀ ਦੋਨੋਂ ਲੱਗਦੇ ਹਨ। ਅਤੇ ਤਾਰ ਸਪਤਕ ਵਿੱਚ ਸਾ ਤੱਕ ਹੀ ਸ਼ਬਦ ਦਾ ਚਲਨ ਹੈ। ਤੇ ਪਹਿਲਾਂ ਆਪਾਂ ਇਸ ਸ਼ਬਦ ਦਾ ਸਥਾਈ ਗਾਇਨ ਕਰਦੇ ਹਾਂ, ਫਿਰ ਸਿੱਖਦੇ ਹਾਂ ਸਥਾਈ ਨੂੰ, ਅਤੇ ਉਸ ਤੋਂ ਬਾਅਦ ਆਪਾਂ ਅੰਤਰਾ ਗਾਇਨ ਕਰਾਂਗੇ ਅਤੇ ਅੰਤਰਾ ਸਿੱਖਾਂਗੇ। Gur Ka Darshan Dekh Dekh Jeeva, Gur Ka Darshan Dekh Dekh Jeeva, ਗੁਰ ਕੇ ਚਰਨ ਧੋਏ ਧੋਏ ਪੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। Gur Ka Darshan Dekh Dekh Jeeva, Gur Ka Darshan Dekh Dekh Jeeva. ਤੇ ਕੱਲੇ ਕੱਲੇ ਸੁਰ ਤੇ ਕਿਵੇਂ ਹੈ? ਗੁਰ ਕਾ, ਗੁਰ ਕਾ, Gur Ka Darshan Dekh Dekh Jeeva Gur Ka Darshan Dekh Dekh Jeeva Gur ਕੇ ਚਰਨ ਗੁਰ ਕੇ ਚਰਨ ਧੋਏ ਧੋਏ ਪੀਵਾ ਗੁਰ ਕੇ ਚਰਨ ਧੋਏ ਧੋਏ ਪੀਵਾ। ਸਿੰਪਲ ਧੋਏ ਧੋਏ ਪੀਵਾ। ਦੂਜੇ ਤਰੀਕੇ ਨਾਲ ਧੋਏ ਧੋਏ ਪੀਵਾ। Gur Ka Darshan Dekh Dekh Jeeva Gur ਕੇ ਚਰਨ ਧੋਏ ਧੋਏ ਪੀਵਾ। ਦੋ ਵਾਰ ਗਾਇਨ ਕਰਕੇ ਇਸ ਤੋਂ ਬਾਅਦ ਅੰਤਰਾ। ਤਿਸ ਗੁਰ ਕੋ ਸਿਮਰੋ ਸਾਸ ਸਾਸ ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ। ਤਿਸ ਗੁਰ ਕੋ ਸਿਮਰੋ ਸਾਸ ਸਾਸ ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ। ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ। ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ। ਦਰਸ਼ਨ ਦੇਖ ਦੇਖ ਜੀਵਾ Gur Ka Darshan Dekh Dekh Jeeva। ਹੁਣ ਆਪਾਂ ਅੰਤਰਾ ਦੇਖਦੇ ਹਾਂ। ਤਿਸ ਗੁਰ ਕੋ ਸਿਮਰੋ ਸਾਸ ਸਾਸ ਤਿਸ ਗੁਰ ਕੋ ਸਿਮਰੋ ਸਾਸ ਸਾਸ ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ। ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ। ਫਿਰ ਤੋਂ ਤਿਸ ਗੁਰ ਕੋ ਸਿਮਰੋ ਸਾਸ ਸਾਸ ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ। ਤੇ ਵਾਪਸੀ ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ। ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ। ਦਰਸ਼ਨ ਦੇਖ ਦੇਖ ਜੀਵਾ। ਇਹ ਨਾਲ ਜੁੜ ਜਾਂਦਾ ਹੈ ਸਥਾਈ ਦੀ ਪੰਕਤੀ ਦਾ ਸਟੈਪ। ਗੁਰ ਮੇਰੇ ਪ੍ਰਾਣ ਸਤਿਗੁਰ ਮੇਰੀ ਰਾਸ। ਦਰਸ਼ਨ ਦੇਖ ਦੇਖ ਜੀਵਾ। Gur Ka Darshan Dekh Dekh Jeeva ਗੁਰ ਕੇ ਚਰਨ ਧੋਏ ਧੋਏ ਪੀਵਾ। ਤੇ ਇਸ ਸ਼ਬਦ ਨੂੰ ਜੇ ਕੋਈ ਵੀ ਡਾਊਨ ਸਕੇਲ ਤੇ ਯਾਨੀ ਪਹਿਲੇ ਕਾਲੇ ਤੇ ਸਿੱਖਣਾ ਚਾਹਣ ਤਾਂ ਕਮੈਂਟ ਵਿੱਚ ਲਿਖ ਸਕਦੇ ਹਨ ਤੇ ਫਿਰ ਆਪਾਂ ਪਹਿਲੇ ਕਾਲੇ ਤੇ ਵੀ ਇਸ ਸ਼ਬਦ ਨੂੰ ਪਾ ਦਿਆਂਗੇ। ਅਦਰਵਾਈਜ਼ ਇਹ ਸ਼ਬਦ ਆਪਾਂ ਦੂਜੇ ਕਾਲੇ ਤੇ ਇਸ ਲਈ ਕੀਤਾ ਹੈ ਕਿਉਂਕਿ ਜ਼ਿਆਦਾ ਹਾਈ ਪਿਚ ਤੇ ਨਹੀਂ ਹੈ, ਸ਼ੁੱਧ ਰੇ ਤੱਕ ਹੀ ਸ਼ਬਦ ਦਾ ਚੱਲਣ ਹੈ। ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।